ਇਹ ਪਹਿਲੀ ਵਾਰ ਪੰਜਾਬ ਸਰਕਾਰ ਨੇ ਕਬੂਲਿਆ ਸੁਪਰੀਮ ਕੋਰਟ ਇੱਕ ਚੀਫ ਮਿਨਿਸਟਰ ਦੀ ਕੋਠੀ ਦੇ ਸਾਹਮਣੇ ਪਬਲਿਕ ਰੋਡ ਨੂੰ ਬੰਦ ਕਰਾਉਣ ਵਾਸਤੇ ਭਲਾਉਣ ਲਈ ਨਹੀਂ ਬੰਦ ਕਰਾਉਣ ਵਾਸਤੇ ਸਾਡਾ ਮੁੱਖ ਮੰਤਰੀ ਸੁਪਰੀਮ ਕੋਰਟ ਤੱਕ ਭੱਜਾ ਜਾਂਦਾ ਹਾਈ ਕੋਰਟ ਦੇ ਫੈਸਲੇ ਨੂੰ ਚੁਣੌਤੀ ਦੇਣ ਭਗਵਾਨਤ ਮਨ ਸਿਕਿਉਰਿਟੀ ਦੇ ਖਾਤਰ ਭੱਜਾ ਸੁਪਰੀਮ ਕੋਰਟ ਗਿਆ ਵਾ ਜਿਹੜਾ ਇਹਨਾਂ ਦਾ ਫੌਜ ਕੱਢ ਕੀਤੀ ਉਹ ਸਰਕਾਰੀ ਵਕੀਲਾਂ ਦੀ ਉੱਤੇ ਸੁਪਰੀਮ ਕੋਰਟ ਜਾ ਕੇ ਮੰਤਾਂ ਕੱਢ ਰਹੇ ਨੇ ਗੜਗੜਾ ਰਹੇ ਕਿਤੇ ਸੜਕ ਨਾ ਕਿਤੇ ਬੋਲ ਜੋ ਤੇ ਭਗਵੰਤ ਕੋਲ ਮੈਂ ਪੁੱਛਣਾ ਜਣਾ ਹਜ਼ਾਰ ਬੰਦਾ ਦਾ ਤੇਰੇ ਕੋਲ ਸਿਕਿਉਰਿਟੀ ਦਾ ਵੈਸੀ ਹੈਗਾ ਗੰਦਾ ਤੇ ਤੁਸੀਂ ਜੋ ਉੱਤੇ ਕੰਡੇਦਾਰ ਤਾਰਾ ਲਾਈ ਹੋਈਆਂ ਪੰਜ ਪੰਜ 10 10 ਤੁਸੀਂ ਗੇਟ ਲੰਘ ਕੇ ਲੋਕਾਂ ਦੀਆਂ ਆ ਪੂਰੀ ਛਾਨਣੀ ਵਾਂਗੂ ਉਹਦੀ ਤਲਾਸ਼ੀ ਲੈ ਕੇ ਫਿਰ ਤੇਰੇ ਘਰ ਅੰਦਰ ਕੋ ਜਾ ਸਕਦਾ ਉਹ ਤਾਂ ਜਾਂਦਾ ਹੀ ਕੋਈ ਨਹੀਂਗਾ ਤੁਸੀਂ ਕਿਸੇ ਨੂੰ ਵੜਨ ਹੀ ਨਹੀਂ ਦਿੰਦੇ ਤੁਸੀਂ ਕਿਸੇ ਨੂੰ ਮਿਲਦੇ ਹੀ ਨਹੀਂ ਕੋਈ ਟਾਈਮ ਹੀ ਨਹੀਂ ਦਿੰਦੇ ਪਰ ਜੇ ਕੋ ਚਲੇ ਵੀ ਜਾਊਗਾ ਜਦ ਇੰਨਾ ਖਤਰਾ ਪੈ ਗਿਆ ਆਮ ਜੇ ਬੰਦਿਆਂ ਤੁਸ਼ਾਰ ਮੈਂ ਤਾਂ ਬੀਜੇਪੀ ਦਾ ਸਲਿਸਟਰ ਜਨ ਲਾ ਉਹ ਕਹਿ ਰਿਹਾ ਕਿ ਜਿਹੜਾ ਪੰਜਾਬ ਸਰਕਾਰ ਸਿਕਿਉਰਟੀ ਨੂੰ ਲੈ ਕੇ ਮੁੱਦਾ ਉਠਾ ਰਹੀ ਹੈ ਅਸੀਂ ਇਹਦੀ ਸਪੋਰਟ ਕਰਦੇ ਹਾਂ ਕਿ ਜੇ ਐਨਐਸਏ ਲਗਣੀ ਆ ਨੌਜਵਾਨਾਂ ਤੇ ਦਿਗਰੂਗੜ ਚੱਕ ਕੇ ਭੇਜਣੇ ਆ ਤੇ ਬੀਜੇਪੀ ਤੇ ਭਗਵੰਤ ਮਾਨ ਦਾ ਜੁਆਇੰਟ ਆਪਰੇਸ਼ਨ ਹੈ ਤੇ ਕਿਸਾਤਾ ਨੂੰ ਕੁੱਟਿਆ ਜਾਣਾ ਉੱਥੇ ਸ਼ੰਭੂ ਬਾਰਡਰ ਦੇ ਉੱਤੇ ਤੇ ਨਾਲ ਉਹਨੇ ਦੇ ਲਾਖੀਆਂ ਵਜਣੀਆਂ ਡੇਰ ਗੈ ਸਜਣੇ ਆ ਸ਼ੁਕਰਨ ਮਾਰਨਾ ਪ੍ਰੀਤਪਾਲ ਪੂਰੀ ਚੱਕ ਕੇ ਲੈ ਕੇ ਜਾਣਾ ਤੇ ਸਾਡੇ ਇੱਕ ਗਰਦਰੀਆ ਦੇ ਅੰਦਰ ਵੜ ਕੇ ਉਹਨੇ ਹਮਲਾ ਕਰਨਾ ਇਹ ਜੁਆਇੰਟ ਆਪਰੇਸ਼ਨ ਆ ਭਗਵੰਤ ਮਾਨ ਦਾ ਪਿਛੇ ਮੈਂ ਸੂਬੂ ਪੰਜਾਬ ਦੇ ਲੋਕਾਂ ਨੂੰ ਕਹਿਣ ਲੱਗਿਆ ਕਿ ਇਹਨਾਂ ਦਾ ਕਿਰਦਾਰ ਪਹਿਚਾਣੋ ਇਹ ਪੰਜਾਬ ਦੇ ਹਤੈਸ਼ੀ ਨਹੀਂਗੇ ਇਹ ਪੰਜਾਬ ਦੇ ਦੁਖੀ ਨੇ ਦੋਸਤੋ ਅਖੀਰ ਸਿੱਧੂ ਮੂਸੇਵਾਲੇ ਦੀ ਕੀਤੀ ਗਈ ਦਿੰ ਦਿਹਾੜੇ ਹਤਿਆ ਦਾ ਨਾ ਸੱਚ ਭਗਵੰਤ ਮਾਨ ਦੀ ਸਰਕਾਰ ਨੇ ਸੁਪਰੀਮ ਕੋਰਟ ਵਿੱਚ ਕਬੂਲ ਲਿਆ ਹੈ ਪਹਿਲਾਂ ਤਾਂ 2 ਸਾਲ ਬੋਲੇ ਹੀ ਨਹੀਂ ਸਭ ਨੇ ਬੜਾ ਸ਼ੋਰ ਮਚਾਇਆ ਕਿ ਇਹਦੀ ਹਤਿਆ ਦਾ ਜ਼ਿੰਮੇਵਾਰ ਭਗਵੰਤ ਮਾਨ ਦੀ ਸਰਕਾਰ ਉਹਦੇ ਮੂਰਖਟਾਈ ਬੰਦੇ ਜਿਨ੍ਹਾਂ ਨੇ ਜਦੋਂ ਉਹਦੀ ਸਿਕਿਉਰਿਟੀ ਵਿਦਡਰਾ ਕੀਤੀ ਬਲਤੇਜ ਪੰਨੂ ਵਰਗਿਆਂ ਨੇ ਆਪਣੇ ਸੋਸ਼ਲ ਮੀਡੀਆ ਤੋਂ ਤੇ ਫਲਾਂਟ ਕੀਤੀ ਕਿ ਸਿੱਧੂ ਮੂਸੇਵਾਲੇ ਦੀ ਹਤਿਆ ਅਸੀਂ ਹਟਾ ਦਿੱਤੀ ਜਾਂ ਘਟਾ ਦਿੱਤੀ ਹੈ ਭਗਵਤ ਮਾਨ ਨੇ ਆਪਣੇ ਆਫੀਸ਼ੀਅਲ ਪੇਜ ਤੇ ਸ਼ੇਅਰ ਕੀਤਾ ਆਮ ਆਦਮੀ ਪਾਰਟੀ ਨੇ ਆਪਣੇ ਆਫੀਸ਼ੀਅਲ ਪੇजेस ਤੇ ਸ਼ੇਅਰ ਕੀਤਾ ਨਤੀਜਾ ਇਹ ਹੋਇਆ ਕਿ 24 ਘੰਟਿਆਂ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਜਿਹੜੇ ਕਾਤਲ ਸੀ ਉਹਨਾਂ ਨੇ ਉਹ ਪਹਿਲੇ ਸ਼ਹਿਰ ਤੇ ਬੈਠੇ ਹੋ ਸੀ ਗੈਂਗਸਟਰਸ ਔਰ ਸ਼ੂਟਰਸ ਉਹਨਾਂ ਨੇ ਉਹਦੀ ਦਿਨ ਦਿਹਾੜੇ ਗੋਲੀਆਂ ਮਾਰ ਕੇ ਹਤਿਆ ਕਰਤੀ 2 ਸਾਲ ਤੋਂ ਸਰਦਾਰ ਬਲਕੌਰ ਸਿੰਘ ਔਰ ਉਹਦੀ ਮਾਤਾ ਚਰਨਕੌਰ ਅੰਗਰੇਜ਼ੀ ਚ ਕਹਿੰਦੇデア ਵੀ ਰਨਿੰਗ ਫਰੋਮ ਪਿੱਲਰ ਟੂ ਪੋਸਟ ਥਾਂ ਥਾਂ ਤੱਕੇ ਘਾਰੇ ਨੇ ਜਿਹੜੇ ਕਾਤਲ ਨੇ ਉਹ ਜੀਲਾਂ ਚੋ ਇੰਟਰਵਿਊਆ ਦੇ ਰਹੇ ਨੇ ਚਲਾਨ ਹਲੇ ਤੱਕ ਪੁਖਤਾ ਪੇਸ਼ ਨਹੀਂ ਕਰ ਸਕੀ ਸਜ਼ਾ ਉਹਨਾਂ ਉਹਨਾਂ ਨੂੰ ਸਜ਼ਾ ਮਿਲਣ ਦਾ ਮੈਨੂੰ ਨਹੀਂ ਲੱਗਦਾ ਕੋਈ ਨੇੜੇ ਟੇੜੇ ਵੀ ਕੋਈ ਸੰਕੇਤ ਆ ਰਹੇ ਨੇ ਉਲਟਾ ਜਿਹੜਾ ਬੀਥ ਇਅਰ ਉਹਨਾਂ ਵਿੱਚੋਂ ਇੱਕ ਚਲਾਨ 'ਚ ਇੱਕ ਨਾਮਜਦ ਬੰਦਾ ਪਾਵਾਂ ਗ੍ਰਿਫਤਾਰ ਨਿਕਿਆ ਜੀਵਨ ਜੋਤ ਮਾਨਸਾ ਉਹਨੂੰ ਆਪਣੇ ਕੈਂਪੇਨ ਦੇ ਵਿੱਚ ਸ਼ਾਮਲ ਕਰਕੇ ਬੜੇ ਜ਼ੋਰ ਨਾਲ ਕਹਿੰਦਾ ਕਿ ਇਹ ਤਾਂ ਜੀ ਸਿਰਫ ਚਲਾਨ ਦੇ ਵਿੱਚ ਹੈ ਇਹ ਕਿਹੜਾ ਕਾਤਲ ਹੈ ਉਹਦੀ ਐਲਓਸੀ ਖੁੱਲੀ ਹੋਈ ਕੈਨ ਨਾਟ ਗੋ ਅਬ੍ਰੋਡ ਮਤਲਬ ਕਿ ਉਹਨਾਂ ਨੂੰ ਚਚਾਇਆ ਜਾ ਰਿਹਾ ਵਾ ਕਿ ਅਸੀਂ ਤਾਂ ਕਾਤਲਾਂ ਦੇ ਨਾਲ ਖੜੇ ਆ ਭਗਵਾਨ ਪ੍ਰਤਮਾਨ ਵੀ ਕਹਿ ਰਿਹਾ ਉਹਦੇ ਮੰਤਰੀ ਮੀਥੇਰ ਰਰ ਗਿਆ ਆ ਕੱਲ ਇਹ ਨਿਊਜ਼ ਆ ਚੁੱਕੀ ਤੁਸੀਂ ਦੇਖ ਲਿਆ ਸਭ ਨੇ ਹੁਣ ਕਿ ਪਹਿਲੀ ਵਾਰ ਪੰਜਾਬ ਸਰਕਾਰ ਨੇ ਕਬੂਲਿਆ ਸੁਪਰੀਮ ਕੋਰਟ ਵੀ ਔਰ ਇੱਥੇ ਬਸ ਨਹੀਂ ਕਬੂਲਿਆ ਦੇਖੋ ਕਿਦਾਂ ਬੀਜੇਪੀ ਵੀ ਨਾਲ ਹੈ ਆ ਤੁਸੀਂ ਪੜੋਗੇ ਇਹ ਆ ਪਹਿਲਾਂ ਇੱਕ ਜਸਟ ਸਕੈਨ ਕਰ ਲਓ ਇਸ ਨਿਊਜ਼ ਨੂੰ ਬਾਕੀ ਮੈਂ ਤੁਹਾਨੂੰ ਪੜ ਕੇ ਸੁਣਾ ਦੇਣਾ ਕੀ ਕਹਿ ਰਹੇ ਨੇ ਹੈ ਪੰਜਾਬ ਸੀਨੀਅਰ ਐਡਵੋਕੇਟ ਜਨਰਲ ਐਕਚੁਅਲੀ ਐਡਵੋਕੇਟ ਜਨਰਲ ਹੈ ਪੰਜਾਬ ਦਾ ਗੁਰਵਿੰਦਰ ਸਿੰਘ ਬਿਸੀਸ਼ ਦਾ ਕੋਰਟ ਟੂ ਸਟੇ ਦਾ ਹਾਈ ਕੋਰਟ ਡਾਇਰੈਕਸ਼ਨ ਹੀ ਪੁਆਇੰਟਡ ਆਊਟ ਟੂ ਦੀ ਕਿਲਿੰਗ ਆਫ ਸਿੰਗਰ ਸਿੱਧੂ ਮੂਸੇਵਾਲਾ ਸੇਇੰਗ ਦੈਟ ਹੀ ਵਾਸ ਕਿਲਡ 2 ਡੇਸ ਆਫਟਰ ਹਿਸ ਸਿਕਿਉਰਿਟੀ ਵਾਸ ਸਕੇਲ ਡਾਊਨ ਦੀ ਏਜੀ ਆਲਸੋ ਰੈਫਰਡ ਟੂ ਅ ਰਾਕਟ ਪ੍ਰੋਪੈਲਡ ਗ੍ਰੇਨੇਡ ਅਟੈਕ ਔਨ ਦੀ ਇੰਟੈਲੀਜੈਂਸ ਹੈਡਕੁਆਰਟਰਸ ਅੱਗੇ ਜਿਹੜਾ ਸਭ ਤੋਂ ਇੰਪੋਰਟੈਂਟ ਬੀਜੇਪੀ ਨਾਲ ਜੁੜਦੀ ਲਾਈਨ ਹੈ ਆਹ ਵਾਲੀ ਲਾਈਨ ਤੁਹਾਨੂੰ ਮੈਂ ਪੜ੍ਹ ਕੇ ਸੁਣਾ ਸੋਲੀਸਟਰ ਜਨਰਲ ਜਿਹੜਾ ਤੁਸ਼ਾਰ ਮਹਿਤਾ ਬੀਜੇਪੀ ਦਾ ਆਦਮੀ ਭਗਵੰਤ ਮਾਨ ਵੱਲੋਂ ਕੀਤੀ ਹੋਈ ਪੁਟੇਸ਼ਨ ਨੂੰ ਪੰਜਾਬ ਗਵਰਨਮੈਂਟ ਦੇ ਕੇਸ ਨੂੰ ਸਪਲੀਮੈਂਟ ਕਰ ਰਿਹਾ ਸੋਲੀਸਟਰ ਜਨਰਲ ਜਨਰਲ ਤੁਸ਼ਾਰ ਮਹਿਤਾ ਆ ਆ ਲਿਖਿਆ ਹੈਗਾ ਵਾ ਸਪਲੀਮੈਂਟਡ ਦੇ ਪੰਜਾਬ ਗਵਰਨਮੈਂਟ ਆ ਕੇਸ ਉਹਨੇ ਕੇਸ ਕੀ ਹੈ ਕਿ ਸਿੱਧੂ ਮੂਸੇਵਾਲਾ ਮਰਜਵੇ ਕੋਈ ਪ੍ਰਵਾਹ ਨਹੀਂ ਹੈ ਭਗਵੰਤ ਨੂੰ لیکن ਭਗਵਾਨ ਕਮਾਨ ਦੇ ਅੱਗੇ ਨਾ ਸਰਕਾਰੀ ਜਿਹੜੀ ਕੋਠੀ ਆ ਚੀਫ ਮਿਨਿਸਟਰ ਦੀ ਦੋ ਸੈਕਟਰ ਚੰਡੀਗੜ੍ਹ ਚ ਉਹਦੇ ਮੋਰੇ ਇੱਕ ਬਹੁਤ ਵੱਡੀ ਸੜਕ ਲੰਘਦੀ ਜਿਹਨੂੰ ਆਪਾਂ ਲੇਕ ਰੋਡ ਕਹਿੰਦੇ ਆ ਇੱਕ ਸਿਰੇ ਤੇ ਲੇਕ ਆ ਇੱਕ ਸਿਰੇ ਤੇ ਮੰਤਰੀਆਂ ਦੀਆਂ ਕੋਠੀਆਂ ਜਿਹੜੀਆਂ ਉਹ ਸੜਕ ਮੋੜ ਕੇ ਚੱਲ ਜਾਂਦੀ ਨਵਾਂ گاؤں ਨੂੰ ਅਤੇ ਹੋਰ ਪਿੰਡਾਂ ਨੂੰ ਉਹ ਪਿਛਲੇ ਕਾਫੀ ਹਰਸੇ ਤੋਂ ਚੀਫ ਮਿਨਿਸਟਰ ਦੀ ਸਿਕਿਉਰਿਟੀ ਦਾ ਬਹਾਨਾ ਬਣਾ ਕੇ ਉਹ ਪਬਲਿਕ ਰੋਡ ਉਹ ਬੰਦ ਕੀਤੀ ਹੋਈ ਸੀ ਕੁਝ ਕੁਝ ਜਿਹੜੇ ਐਕਟੀਵਿਸਟ ਹੁੰਦੇ ਨੇ ਐਨ ਜੀਓਜ਼ ਹੁੰਦੀਆਂ ਨੇ ਉਹਨਾਂ ਨੇ ਜਾ ਕੇ ਜਿਹੜੇ ਸਿਟੀਜ਼ਨਸ ਨੇ ਚੰਡੀਗੜ੍ਹ ਦੇ ਉਹਨਾਂ ਨੇ ਕਿਹਾ ਜਾ ਕੇ ਹਾਈ ਕੋਰਟ ਚ ਕਿ ਇਹ ਕਿੱਥੋਂ ਦਾ ਅਸੂਲ ਹੈ ਕਿ ਇੱਕ ਪਬਲਿਕ ਰੋਡ ਨੂੰ ਇੱਕ ਬੰਦੇ ਦੀ ਸਿਕਿਉਰਿਟੀ ਦੀ ਕਾਰਨ ਬਣਾ ਕੇ ਤੁਸੀਂ ਸੜਕ ਬੰਦ ਕੀਤੀ ਹੈ ਹਾਈ ਕੋਰਟ ਨੇ ਕਾਫੀ ਦਿਨ ਸੁਣਿਆ ਕੇਸ ਹਾਈ ਕੋਰਟ ਨੇ ਕਿਹਾ ਕਿ ਆਪਾਂ ਇਹ ਕਰਦੇ ਆਂ ਇੱਕ ਹਫਤੇ ਦੇ ਵਾਸਤੇ ਆਪਾਂ ਇੱਕ ਸੜਕ ਖੋਲ ਕੇ ਦੇਖਦੇ ਆਂ ਲੇਕ ਰੋਡ ਚੰਡੀਗੜ੍ਹ ਦੀ ਸਰਕਾਰੀ ਕੋਟੀ ਆ ਬੜੀ ਵੱਡੀ ਸੜਕ ਆ ਮੇਰੇ ਖਿਆਲ 100 180 ਫੁੱਟ ਚੌੜੀ ਸੜਕ ਆ ਲੋਕੀ ਸ਼ੇਅਰ ਕਰਦੇ ਨੇ ਉੱਥੇ ਜਿਹੜੇ ਰਹਿੰਦੇ ਨੇ ਸੈਕਟਰਾਂ ਦੇ ਵਿੱਚ ਲੋ ਉਹਨਾਂ ਨੇ ਕਿ ਆਪਾਂ ਇੱਕ ਹਫਤਾ ਦੇਖਦੇ ਆਂ ਅਗਰ ਕੋਈ ਹਰਕਤ ਇਸ ਤਰ੍ਹਾਂ ਦੀ ਨਾ ਹੋਈ ਕੋਈ ਨੈਗੇਟਿਵ ਕੋਈ ਇਨਸੀਡੈਂਟ ਨਾ ਹੋਇਆ ਤੇ ਫਿਰ ਆਪਾਂ ਇਸ ਹਾਈ ਕੋਰਟ ਲੇਕਰੋਡ ਨੂੰ ਖੋਲਣ ਦੇ ਪੱਕੇ ਅਰੇਂਜਮੈਂਟ ਪੱਕੇ ਕਰਾਂਗੇ ਹਾਈ ਕੋਰਟ ਦੇ ਚੁਣੌਤੀ ਹਾਈ ਕੋਰਟ ਦੇ ਫੈਸਲੇ ਨੂੰ ਚੁਣੌਤੀ ਦੇਣ ਭਗਵੰਤ ਮਾਨ ਸਿਕਿਉਰਿਟੀ ਦੇ ਖਾਤਰ ਪੱਜਾ ਸੁਪਰੀਮ ਕੋਰਟ ਗਿਆ ਮਤਲਬ ਜਿਹੜੇ ਅਹਿਮ ਮੁੱਦੇ ਨੇ ਪੰਜਾਬ ਦੇ ਉਹਨਾਂ ਤੇ ਕਦੀ ਇੰਨਾ ਇੰਟਰਸਟ ਨਹੀਂ ਲਿਆ ਭਗਵੰਤ ਮਾਨ ਨੇ ਖੁਦ ਪਰਸਲੀ ਤੇ ਹਾਈ ਕੋਰਟ ਦੇ ਇਸ ਫੈਸਲੇ ਨੂੰ ਕਿ ਕਿਤੇ ਲੇਕਰੋਡ ਨਾ ਖੁੱਲ ਜਾਏ ਸਰਕਾਰੀ ਚੀਫ ਮਿਨਿਸਟਰ ਦੀ ਰਹਿਸ਼ ਚੰਡੀਗੜ੍ਹ ਵਿਖੋ ਉਧੇ ਸਾਹਮਣੇ ਉਹਨੂੰ ਬੰਦ ਕਰਾਉਣ ਵਾਸਤੇ ਸਾਰਾ ਅਮਲਾ ਮੇਰਾ ਖਿਆਲ ਚ ਜੇ ਆਪਾਂ ਚੈੱਕ ਕਰਾਂਗੇ ਸ਼ਾਇਦ ਪ੍ਰਾਈਵੇਟ ਲਾਇਰਜ਼ ਨਾ ਇੰਗੇਜ ਕੀਤੇ ਹੋਣ ਏਜੀ ਤੋਂ ਇਲਾਵਾ ਜਿਹੜਾ ਇਹਨਾਂ ਦਾ ਫੌਜ ਖੜੀ ਕੀਤੀ ਉਹ ਸਰਕਾਰੀ ਵਕੀਲਾਂ ਦੀ ਉਧੇ ਸੁਪਰੀਮ ਕੋਰਟ ਜਾ ਕੇ ਮੰਨਤਾ ਖੜਰੇ ਨੇ ਗੜਗੜਾ ਰਹੇ ਕਿਤੇ ਸੜਕ ਨਾ ਕਿਤੇ ਖੋਲ ਦਿਓ ਅਗਰ ਉਹ ਸੜਕ ਖੁੱਲ ਜੂਗੀ ਤੇ ਭਗਵੰਤ ਕੋਲ ਪੁੱਛਣਾ ਹੋ ਜਾਣਾ ਹਜ਼ਾਰ ਬੰਦਾ ਦਾ ਤੇਰੇ ਕੋਲ ਸਿਕਿਉਰਿਟੀ ਦਾ ਵੈਸੀ ਹੈਗਾ ਕੰਦਾ ਤੇ ਤੁਸੀਂ ਉੱਤੇ ਕੰਡੇਦਾਰ ਤਾਰਾ ਲਾਈਆਂ ਹੋਈਆਂ ਪੰਜ ਪੰਜ 10 10 ਤੁਸੀਂ ਗੇਟ ਲੰਘ ਕੇ ਲੋਕਾਂ ਦੀਆਂ ਆ ਪੂਰੀ ਛਾਨਣੀ ਵਾਂਗੂ ਉਹਦੀ ਤਲਾਸ਼ੀ ਲੈ ਕੇ ਫਿਰ ਤੇਰੇ ਘਰ ਅੰਦਰ ਕੋ ਜਾ ਸਕਦਾ ਆ ਬਲ ਤਾਂ ਜਾਂਦਾ ਹੀ ਕੋਈ ਨਹੀਂਗਾ ਤੁਸੀਂ ਕਿਸੇ ਨੂੰ ਬੜਨ ਹੀ ਨਹੀਂ ਦਿੰਦੇ ਤੁਸੀਂ ਕਿਸੇ ਨੂੰ ਮਿਲਦੇ ਨਹੀਂ ਕੋ ਟਾਈਮ ਹੀ ਨਹੀਂ ਦਿੰਦੇ ਪਰ ਜੇ ਕੋਈ ਚਲੇ ਵੀ ਜਾਊਗਾ ਯਾ ਰੇਣਾ ਖਤਰਾ ਪੈ ਗਿਆ ਆਮ ਜੇ ਬੰਦਿਆਂ ਨੂੰ ਜਿਹੜੇ ਕਹਿੰਦੇ ਸੀ ਅਸੀਂ ਤਾਂ ਸੱਤ ਜੇ ਬੰਦੇ ਅਸੀਂ ਤਾਂ ਸਰਕਾਰੀ ਕਹਾਣੀ ਲਵਾਂਗੇ ਅਸੀਂ ਤਾਂ ਕੋਈ ਸਿਕਿਉਰਿਟੀ ਨਹੀਂ ਲਵਾਂਗੇ ਅਸੀਂ ਤਾਂ ਕੋਈ ਸਰਕਾਰੀ ਗੱਡੀ ਨਹੀਂ ਲਵਾਂਗੇ ਮਤਲਬ ਇੱਕ ਚੀਫ ਮਿਨਿਸਟਰ ਦੀ ਕੋਠੀ ਦੇ ਸਾਹਮਣੇ ਪਬਲਿਕ ਰੋਡ ਨੂੰ ਬੰਦ ਕਰਾਉਣ ਵਾਸਤੇ ਖੁਲੌਣ ਲਈ ਨਹੀਂ ਬੰਦ ਕਰਾਉਣ ਵਾਸਤੇ ਸਾਡਾ ਮੁੱਖ ਮੰਤਰੀ ਸੁਪਰੀਮ ਕੋਰਟ ਤੱਕ ਪੱਜਾ ਜਾਂਦਾ ਔਰ ਉਹਨੂੰ ਬੀਜੇਪੀ ਸਪੋਰਟ ਕਰ ਰਹੀ ਆ ਆ ਜਿਹੜੀ ਲਾਈਨ ਹੈ ਨਾ ਤੁਸ਼ਾਰ ਮਹਿਤਾ ਆ ਥਲਵੀ ਲਾਈਨ ਪੜ੍ਹੋ ਤੁਸੀਂ ਤੁਸ਼ਾਰ ਮਹਿਤਾ ਬੀਜੇਪੀ ਦਾ ਸਲਿਸਟਰ ਜਨਰਲ ਆ ਉਹ ਕਹਿ ਰਿਹਾ ਕਿ ਜਿਹੜਾ ਪੰਜਾਬ ਸਰਕਾਰ ਸਿਕਿਉਰਟੀ ਨੂੰ ਲੈ ਕੇ ਮੁੱਦਾ ਉਠਾ ਰਹੀ ਆ ਅਸੀਂ ਇਹਦੀ ਸਪੋਰਟ ਕਰਦੇ ਆ ਹੋ ਗਿਆ ਸਾਬਤ ਕਿ ਜੇ ਐਨਐਸਏ ਲਗਣੀ ਆ ਨੌਜਵਾਨਾਂ ਤੇ ਡਿਬਰੂਗੜ੍ਹ ਚੱਕ ਕੇ ਭੇਜਣੇ ਆ ਤੇ ਬੀਜੇਪੀ ਤੇ ਭਗਵੰਤ ਮਾਨ ਦਾ ਜੁਆਇੰਟ ਆਪਰੇਸ਼ਨ ਆ ਜੇ ਕਿਸਾਨਾਂ ਨੂੰ ਕੁੱਟਿਆ ਜਾਣਾ ਉੱਥੇ ਸ਼ੰਭੂ ਬਾਰਡਰ ਦੇ ਉੱਤੇ ਤੇ ਨਾਲ ਉਹਨੇ ਦੇ ਲਾਠੀਆਂ ਵਜਣੀਆਂ ਡੇਰ ਗੈਸ ਵਜਣੇ ਆ ਸ਼ੁਭਕਰਨ ਮਾਰਨਾ ਪ੍ਰੀਤਪਾਲ ਬੋਰੀ ਚ ਚੱਕ ਕੇ ਲੈ ਕੇ ਜਾਣਾ ਤੇ ਸਾਡੇ ਇੱਕ ਗਿਰਦਰੀਆ ਦੇ ਅੰਦਰ ਵੜ ਕੇ ਉਹਨਾਂ ਨੇ ਹਮਲਾ ਕਰਨਾ ਕਿ ਜੁਆਇੰਟ ਆਪਰੇਸ਼ਨ ਆ ਭਗਵੰਤ ਮਾਨ ਦਾ ਦਾ ਬੀਜਪੀ ਦਾ ਇਸ ਲਈ ਮੇਰੇ ਸਤਿਕਾਰਯੋਗ ਵੋਟਰੋ ਅੱਜ ਲੋਕ ਸਭਾ ਦੀ ਇਲੈਕਸ਼ਨ ਚੱਲ ਰਹੀ ਹੈ ਵੋਟ ਤੁਸੀਂ ਆਪਣੀ ਮਰਜ਼ੀ ਨਾਲ ਪਾਉਣੀ ਮੈਨੂੰ ਕੋਈ ਇਤਰਾਜ਼ ਨਹੀਂ ਗਾ ਮੈਂ ਕੱਲੇ ਸੰਜੂਰ ਦੀ ਅਪੀਲ ਨਹੀਂ ਕਰਨ ਲੱਗਿਆ ਮੈਂ ਸੂਬੂ ਪੰਜਾਬ ਦੇ ਲੋਕਾਂ ਨੂੰ ਕਹਿਣ ਲੱਗਿਆ ਕਿ ਇਹਨਾਂ ਦਾ ਕਿਰਦਾਰ ਪਹਿਚਾਨੋ ਇਹ ਪੰਜਾਬ ਦੇ ਹਤਾਇਸ਼ੀ ਨਹੀਂਗੇ ਇਹ ਪੰਜਾਬ ਦੇ ਦੁਖੀ ਨੇ ਇਹਨਾਂ ਨੇ ਪੰਜਾਬ ਦਾ ਖਜ਼ਾਨਾ ਪਿਛਲੇ ਦੋਆਂ ਸਾਲਾਂ ਚ 70000 ਕਰੋੜ ਤੋਂ ਉੱਤੇ ਕਰਜ਼ਾ ਛਾੜ ਦਿੱਤਾ ਨਸ਼ੇ ਬੇਤਹਾਸ਼ਾ ਨੇ ਪੰਜਾਬ ਦੇ ਵਿੱਚ ਬੱਚੇ ਆ ਨਸਾ ਚ ਡਿੱਕੇ ਲਾਲਾਂ ਕੇ ਗਲੀਆਂ ਰੂੜੀਆਂ ਦੇ ਉੱਤੇ ਗੰਦਾਂ ਦੇ ਉੱਤੇ ਉਹਨਾਂ ਦੀਆਂ ਲਾਸ਼ਾਂ ਡਿੱਗੀਆਂ ਪਈਆਂ ਨੇ ਅੱਜ ਪੰਜਾਬ ਦੇ ਵਿੱਚ ਜ਼ਹਿਰੀਲੀ ਸ਼ਰਾਬ ਸੰਗਰੂਰ ਆ ਇੱਕ ਸਾਈਜ਼ ਦਾ ਮਨਿਸਟਰ ਜਿਹੜਾ ਹਰਪਾਲ ਚਿਮਾ ਇਹਦੇ ਆਪਣੇ ਹਲਕਾ ਦਿੜਵਾ ਦੇ ਗੁਜਰਾ ਪਿੰਡ ਵਿੱਚ 25 ਦਲਿਤ ਗਰੀਬ ਬੰਦੇ ਜ਼ਰੀਲੀ ਸ਼ਰਾਬ ਪੀ ਕੇ ਮਰ ਗਏ ਦੈਟ ਸ਼ੋਸ ਮਾਫੀਆ ਆਲ ਓਵਰ ਪੰਜਾਬ ਲਿਕਰ ਮਾਫੀਆ ਕੇਬਲ ਮਾਫੀਆ ਰੀਅਲ ਏਸਟੇਟ ਮਾਫੀਆ ਟਰੱਕ ਮਾਫੀਆ ਇਲੀਗਲ ਸੈਂਡ ਮਾਈਨਿੰਗ ਮਾਫੀਆ ਮੇਰੇ ਵੀਰ ਮੇਰੇ ਕੋਲ ਰਿਪੋਰਟ ਪਈ ਆ ਏਡੀਜੀ ਪੰਜਾਬ ਪੁਲਿਸ ਦੀ ਇੰਟੈਲੀਜੈਂਸ ਜਿਹੜਾ ਕਹਿੰਦਾ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਸ਼ਰੇਆਮ ਦਿਨ ਦਿਹਾੜੇ ਗੈਰ ਕਾਨੂੰਨੀ ਮਾਈਨਿੰਗ ਤੇ ਕੀ ਬਦਲਿਆ ਹੈ ਕੇਚਰੀਵਾਲ ਸਾਹਿਬ ਤੁਸੀਂ ਤਾਂ ਕਹਿੰਦੇ ਸੀ ਮੈਂ 20000 ਕਰੋੜ ਰੁਪਏ ਮਾਈਨਿੰਗ ਤੋਂ ਗੈਰ ਕਾਨੂੰਨੀ ਬਚਾ ਕੇ ਇਹ ਪੰਜਾਬ ਦੇ ਲੋਕਾਂ ਦੇ ਖਜ਼ਾਨੇ ਪਰਾਂਗੇ 250 ਕਰੋੜ ਰੁਪਏ ਦੀ ਤੁਹਾਡੀ ਆਮਦਨ ਵਧਾ ਨਹੀਂ ਸਕੇ ਜੋ ਪਹਿਲਾਂ ਚੱਲਦੀ ਸੀ ਉਹੀ ਆਮਦਨ ਜਿਹੜੀ ਹੈ ਉਹਦੇ ਤੋਂ ਆ ਰਹੀ ਆ ਔਰ ਸਭ ਤੋਂ ਵੱਡੀ ਜਿਹੜੀ ਗੱਲ ਮੈਂ ਇਸ ਵੇਲੇ ਕਹਿਣਾ ਚਾਹਣਾ ਕਿ ਇੱਕ ਪਾਰਟੀ ਨੇ ਆਪਣੇ ਸਿਧਾਂਤ ਘੜੇ ਸੀ 2014 ਚ 10 ਸਾਲਾਂ ਚ ਉਹਨਾਂ ਸਿਧਾਂਤਾਂ ਨੂੰ ਪੈਰਾਂ ਥੱਲੇ ਰੋਂਦ ਕੇ ਲੋਕਾਂ ਦੇ ਜਜ਼ਬਾਤਾਂ ਜਿਹੜਾ ਇਨਕਲਾਬ ਦਾ ਨਾਰਾ ਆਇਆ ਉਹਦਾ ਕਤਲ ਕੀਤਾ ਨੇ ਡਾਕਟਰ ਗਾਂਧੀ ਠੀਕ ਕਹਿੰਦੇ ਨੇ ਕਿ ਇਹਨਾਂ ਨੇ ਸ਼ਬਦ ਇਨਕਲਾਬ ਦਾ ਗਰਭ ਪਾਤ ਕੀਤਾ ਹੈ ਫੈਸਲਾ ਤੁਸੀਂ ਕਰਨਾ ਵਾ ਕਿਉਂਕਿ ਇਸ ਤਰ੍ਹਾਂ ਦੇ ਬੰਦੇ ਜਿਹੜੇ ਡਿਫੈਕਸ਼ਨਸ ਪ੍ਰਮੋਟ ਕਰ ਰਹੇ ਨੇ ਜਿਹੜੇ ਆ ਰਾਜਕੁਮਾਰ ਚੱਪੇਵਾਲ ਵਰਗੇ ਦੀ ਬਾਂਹ ਰੋੜ ਕੇ ਉਹਨੂੰ ਕੋਡਾ ਕਰਕੇ ਤੇ ਉਹਨੂੰ ਉਮੀਦਵਾਰ ਬਣਾ ਲਿਆ ਹੁਸ਼ਾਰਪੁਰ ਤੋਂ ਔਰ ਜਿਹੜਾ ਦਲਵੀਰ ਗੋਲਡੀ ਜੇ ਭਗਵੰਤ ਤੂੰ ਇੱਟਾ ਹੀ ਤਕੜਾ ਸੀ ਸਾਰੇ ਸੰਗਰੂਰ ਦੇ ਵਿੱਚ ਤੈਨੂੰ ਫਿਰ ਆਪਣੇ ਆਪੋਨੈਂਟ ਧੋਰੀ ਦੀ ਉਹਦੀ ਮਦਦ ਵੀ ਲੋੜ ਪੈ ਗਈ ਤੂੰ ਉਹਦੀ ਵੀ ਬਾਂਹ ਰੋੜ ਕੇ ਕੋਡਾ ਕਰਕੇ ਤੂੰ ਆਪਣੇ ਨਾਲ ਲੈ ਕੇ ਗਏ ਹੋ ਤੁਸੀਂ ਆ ਡਿਫੈਕਟਰਸ ਜਿਹੜੇ ਭਵਨ ਟੀਨ ਨੂੰ ਐਕਐਮਐ ਅਕਾਲੀਆਂ ਦਾ ਜਲੰਧਰੋਂ ਤੁਹਾਨੂੰ ਲੈਣਾ ਪਿਆ ਕਿਉਂਕਿ ਤੁਹਾਡਾ ਸੁਸ਼ੀਲ ਕੁਮਾਰ ਰਿੰਕੂ ਜਿਹੜੀ तितਲੀ ਸੀ ਉਹ ਉੱਡ ਗਈ ਸਮੇਤ ਟਿਕਟ ਲੈਗੇਜ ਕਮਲਦੇ ਫੋਲਤੇ ਜਾ ਕੇ ਬੈਠ ਗਈ ਜੀਪੀ ਐਕਸ ਐਮ ਐਲ ਏ ਫਤਿਹਗੜ ਸਾਹਿਬ ਪਾਰਟੀ ਜਿਹੜੀ ਕਹਿੰਦੀ ਸੀ ਅਸੀਂ ਤਾਂ ਕਤਰਾਂ ਕੀਮਤਾਂ ਵਾਲੀ ਪਾਰਟੀ ਹੈ ਉਹ ਡਿਫੈਕਟਰਸ ਨੂੰ ਪ੍ਰਮੋਟ ਕਰ ਰਹੀ ਆ ਉਹਨਾਂ ਕੋਲ 13 ਬੰਦੇ ਨਹੀਂ ਹਨ ਪੰਜਾਬ ਦੀ ਲੋਕ ਸਭਾ ਖੜੇ ਕਰਨ ਵਾਸਤੇ ਪੰਜ ਮਨਿਸਟਰ 3 ਐਮ ਐਲ ਏ ਇੱਕ ਕਮੀਡੀਅਨ ਤੇ ਤਿੰਨ तितਲੀਆਂ ਇਹਨਾਂ ਦੀ ਤੇ ਜਿਹੜੀ ਚੋਣ ਲਿਸਟ ਆ ਤੇ ਉਹਦਾ ਕੀ ਜਾਂਦੇ ਅਸੀਂ ਤਾਂ ਇਨਕਲਾਬ ਲੈ ਕੇ ਆਵਾਂਗੇ ਸਦਾ ਪੰਜਾਬ ਨੂੰ ਅਸੀਂ ਰੰਗਲਾ ਕਰਤਾ ਆ ਰੰਗਲਾ ਪੰਜਾਬ ਐ ਡਿਫਿਕਟਸ ਪ੍ਰਮੋਟ ਕਰਦੇ ਹਾਂ ਨਸ਼ੇ ਪ੍ਰਮੋਟ ਕਰਦੇ ਹਾਂ ਬੇਅਦਬੀਆਂ ਕਰਨ ਦੀ ਹਿਫਾਜ਼ਤ ਕਰਦੇ ਜਿਹੜੇ ਲੋਕਾਂ ਨੇ ਕੀਤਾ ਤੁਸੀਂ ਸੈਂਕਸ਼ਨ ਨਹੀਂ ਦੇ ਰਹੇ ਹੋਮ ਡਿਪਾਰਟਮੈਂਟ ਮੈਂ ਤੁਹਾਡੇ ਕੋਲ ਫਾਈਲ ਪਈ بطور ਹੋਮ ਮਿਨਿਸਟਰ ਐਸਐਸਪੀ ਫਰੀਦਕੋਟ ਵੱਲੋਂ ਜਿਹੜਾ ਉਹਨਾਂ ਨੇ ਤੁਹਾਡੇ ਤੋਂ ਮੰਗੀ ਆ ਉਹਨਾਂ ਦੀ ਸੈਂਕਸ਼ਨ ਟੂ ਪ੍ਰੋਸੀਕਿਊਟ ਦਾ ਮੇਨ ਕਲਪਰੇਟਸ ਦਾ ਜਿਹੜੇ ਸੈਕਰੀਲੇਜ ਤੇ ਬੇਅਦਬੀ ਦੇ ਕੇਸਸ ਦੇ ਵਿੱਚ ਕਰਕੇ ਨਾ ਕੁਝ ਮੇਰੇ ਕੋ ਕਹਿਣ ਨੂੰ ਆ ਸਮਾਂ ਇਜਾਜ਼ਤ ਨਹੀਂ ਦਿੰਦਾ ਇਲੈਕਸ਼ਨ ਦਾ ਦੌਰ ਆ ਮੇਰੀ ਤੁਹਾਨੂੰ ਸਭ ਨੂੰ ਹੱਥ ਬੰਨ ਕੇ ਬੇਨਤੀ ਆ ਕਿ ਆਪਣੇ ਆਪਣੇ ਇਲਾਕੇ ਦੇ ਵਿੱਚ ਚੰਗੇ ਉਮੀਦਵਾਰ ਪਹਚਾਣੋ ਔਰ ਇਹਨਾਂ ਨੂੰ ਜਿਹੜੇ ਇੱਕ ਫਰਜ਼ੀ ਇਨਕਲਾਬ ਦਾ ਨਾਹਰਾ ਲਾ ਕੇ ਆਏ ਸੀ ਝੂਠੇ ਸੀ ਸ਼ੀਸ਼ ਮਹਿਲ ਵਿੱਚ ਰਹਿਣ ਵਾਲੇ ਸੋਨਿਆਂ ਨਾਲ ਲੱਤੇ ਹੋਏ 5-5 ਕਰੋੜ ਦੀਆਂ ਟੋਟਾ ਲੈਕਸਸ ਗੱਡੀਆਂ ਚੜਨ ਵਾਲੇ ਹਜ਼ਾਰ-ਹਜ਼ਾਰ ਗਨਮੈਨ ਲੈਣ ਵਾਲੇ ਰੱਜ ਕੇ ਭ੍ਰਿਸ਼ਟਾਚਾਰ ਕਰਨ ਵਾਲਿਆਂ ਨੂੰ ਇਹਨਾਂ ਨੂੰ ਜ਼ਰੂਰ ਪੰਜਾਬ ਚੋਂ ਚਲਦਾ ਕਰਨਾ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਆਪਣੀ ਵੋਟ ਨੂੰ ਪਾਉਣ ਲਗੇ ਜ਼ਰੂਰ ਉਸ ਵਾਹਿਗੁਰੂ ਦਾ ਨਾਮ ਲੈ ਕੇ ਈਸ਼ਵਰ ਅੱਲਾ ਰੱਬ ਦਾ ਨਾਮ ਲੈ ਕੇ ਇਮਾਨਦਾਰੀ ਨਾਲ ਵੋਟ ਪਾਓਗੇ ਔਰ ਆਪਣੀ ਅਪੀਲ ਮੈਂ ਜ਼ਰੂਰ ਕਰੂੰਗਾ ਕਿ ਤੁਸੀਂ ਸਾਰਿਆਂ ਨੂੰ ਬੇਨਤੀ ਹੈ ਕਿ ਸੰਗਰੂਰ ਦੇ ਵਿੱਚ ਤੁਸੀਂ ਤਗੜੇ ਹੋ ਕੇ ਮੇਰੇ ਅਮਦਤ ਕਰਨੀ ਪਾਰਟੀ ਵਜ ਤੋਂ ਉੱਤੇ ਉੱਟ ਕੇ ਵੋਟ ਮੰਗ ਰਿਹਾ ਅੱਜ ਅਕਾਲੀ ਦਲ ਦੀ ਵੀ ਮੰਗ ਰਿਹਾ ਵੋਟ ਅੱਛੇ ਵੋਲੰਟੀਅਰ ਜਿਹੜੇ ਆਮ ਆਦਮੀ ਉਹਨਾਂ ਦੀ ਮੰਗ ਰਿਹਾ ਸੰਗਰੂਰ ਇੱਕ ਬਹੁਤ ਇਨਕਲਾਬੀ ਕਾਮਰੇਡਾਂ ਦਾ ਹਲਕਾ ਮੈਂ ਕਮਿਊਨਿਸਟ ਭਰਾਵਾਂ ਦੀ ਜਿਹੜੇ ਸੇਵਾ ਸਿੰਘ ਠਿਕਰੀਵਾਲ ਦੇ ਚੇਲੇ ਆ ਤੀਜਾ ਸਿੰਘ ਸੁਤੰਤਰ ਸੁਤੰਤਰ ਜੀ ਦੇ ਚੇਲੇ ਰਹੇ ਨੇ ਉਹਨਾਂ ਨੂੰ ਵੀ ਮੇਰੇ ਹੱਥ ਬਨ ਕੇ ਬੇਨਤੀ ਆ ਕਿਸਾਨ ਜਥੇਬੰਦੀਆਂ ਦਾ ਮੈਂ ਹਮੇਸ਼ਾ ਹਦੈਸ਼ੀਆਂ ਕਿਸਾਨ ਜਥੇਬੰਦੀਆਂ ਨੂੰ ਵੀ ਹੱਥ ਕਿਆ ਹੋਵਾ ਪਰਲ ਕੇ ਇੱਕ ਅੱਛਾ ਪੰਜਾਬ ਬਣਾਉਣ ਦੀ ਕੋਸ਼ਿਸ਼ ਕਰੀਏ ਪਰਸੋਂ ਦੋਸਤੋ ਮੈਂ ਇੱਕ ਆਪਣੇ ਪੇਪਰ ਫਾਈਲ ਕਰਨ ਜਾ ਰਿਹਾ ਹਾਂ 8 ਤਰੀਕ ਦਿਨ ਬੁੱਧਵਾਰ ਜਿਹੜਾ ਸੰਗਰੂਰ ਸ਼ਹਿਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮਾਰਕੀਟ ਹੈ ਉੱਥੇ ਆਪਾਂ ਇਕੱਠ ਕਰਾਂਗੇ ਸਵੇਰੇ 10 ਵਜੇ ਔਰ ਉਸ 10 ਵਜੇ ਤੋਂ ਕੱਟ ਲਾ ਕੇ ਗੱਲਬਾਤ ਕਰਕੇ ਸਿਆਸੀ મૂਲੰਕਣ ਕਰਕੇ ਇਹਦਾ ਜੋ ਪੰਜਾਬ ਇਸ ਵਕਤ ਗੁਜ਼ਰ ਰਿਹਾ ਉਸ ਤੋਂ ਬਾਅਦ ਅਸੀਂ ਉੱਥੋਂ ਜਾ ਕੇ ਡੀਸੀ ਸੰਗਰੂਰ ਦੇ ਆਪਣੇ ਨੋਮੀਨੇਸ਼ਨ ਪੇਪਰ ਮੈਂ ਫਾਈਲ ਕਰੂੰਗਾ ਉਹਦੇ ਵਿੱਚ ਮੈਂ ਤੁਹਾਨੂੰ ਸਭ ਨੂੰ ਖੁੱਲਾ ਸੱਦਾ ਦਿੰਦਾ ਸਾਰੀਆਂ ਪਾਰਟੀਆਂ ਦੇ ਬੰਦਿਆਂ ਨੂੰ ਨੌਜਵਾਨਾਂ ਨੂੰ ਗਰੀਬਾਂ ਨੂੰ ਲਤਾੜਿਆਂ ਹੋਇਆਂ ਨੂੰ ਕਿਰਤੀਆਂ ਨੂੰ ਕਾਮਿਆਂ ਨੂੰ ਔਰ ਵਪਾਰੀ ਛੋਟੇ ਦੁਕਾਨਦਾਰ ਨੂੰ ਸ਼ਹਿਰਦਾਰੀਆਂ ਨੂੰ ਔਰਤਾਂ ਨੂੰ ਬੱਚਿਆਂ ਨੂੰ ਕਿਆਓ ਮੇਰਾ ਸਾਥ ਦਿਓ ਤਾਂ ਕਿ ਆਪਾਂ ਸੰਗਰੂਰ ਦਾ ਕਿਲਾ ਜਿਹੜਾ ਕਹਿੰਦੇ ਅਖੋਤੀ ਉਸ ਉਠਾਈਏ ਔਰ ਸੱਚ ਦਾ ਕਿਲਾ ਉਸੇ ਬੁਨਿਆਦ ਰੱਖੀਏ ਤੇ ਲੋਕ ਸਭਾ ਵਿੱਚ ਜਾ ਕੇ ਤੁਹਾਡੇ ਇਸ ਬਾਤਾਂ ਦੀ ਮੈਂ ਤਰਜਮਾਨੀ ਕਰ ਸਕਾ ਮੇਰੇ ਨਾਲ ਜੁੜਨ ਵਾਸਤੇ ਬਹੁਤ ਸ਼ੁਕਰੀਆ ਲੇਕਿਨ ਸਿੱਧੂ ਮੂਸੇਵਾਲੇ ਦੇ ਨਾਲ ਹੋਏ ਅਨਿਆਏ ਦਾ ਆਪਾਂ ਜ਼ਰੂਰ ਮਸਲਾ ਚੱਕ ਕੇ ਰੱਖਣਾ ਔਰ ਅਲਟੀਮੇਟਲੀ ਇੱਕ ਦਿਨ ਸਿੱਧੂ ਮੂਸੇਵਾਲੇ ਨੂੰ ਇਨਸਾਫ ਲੈ ਕੇ ਦੇਣਾ ਹੀ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ